ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਗੁਰ ਚਰਨ ਲਾਗੇ ਮਹਾ ਭਾਗੇ, ਸਦਾ ਅਨਦਿਨ ਜਾਗਿਆ। ਗੁਰ ਚਰਨ ਲਾਗੇ ਮਹਾ ਭਾਗੇ, ਸਦਾ ਅਨਦਿਨ ਜਾਗਿਆ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਸੰਤ ਸੰਗਤ ਰਾਮ ਹਿਰਦੈ ਬਸਾਈ ਰਹਾਉ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਚਾਰ ਵੇਦ ਅਰ ਸਿਮਰਤ ਪ੍ਰਾਨਾ, ਕਮਲਾ ਪਤ ਕਵਲਾ ਨਹੀਂ ਜਾਣਾ। ਕਹੈ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੇ ਸ਼ਰਨਾਹੀ। ਕਹੈ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੇ ਸ਼ਰਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਮੁਕੱਦਸ ਗੋਦ ਦੇ ਅੰਦਰ ਜੁੜ ਮਿਲ ਬੈਠੇ ਆ ਉਸ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਦੇ ਨਾਲ ਜੁੜਨ ਵਾਸਤੇ। ਆਪ ਜੀ ਨੇ ਜੋ ਮੰਗਲਾਚਰਨ ਦੇ ਰੂਪ ਦੇ ਅੰਦਰ ਸ਼ਬਦ ਸਰਵਣ ਕਰਨਾ ਕੀਤਾ ਹੈ, ਧੰਨ ਧੰਨ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਇਕਾਨਵੇਂ ਅਤੇ ਬਾਨਵੇਂ ਦੇ ਉੱਪਰ ਭਗਤ ਭਗਤ ਕਬੀਰ ਜੀ ਇਸ ਸ਼ਬਦ ਨੂੰ ਸੁਭਾਇਮਾਨ ਕਰਨਾ ਕਰਦੇ ਨੇ। ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਿਆਈ ਭਗਤ ਕਬੀਰ ਜੀ ਸਾਧ ਸੰਗਤ ਦੀਆਂ ਘੜੀਆਂ ਨੂੰ ਸਭ ਤੋਂ ਉੱਤਮ ਦੱਸਣਾ ਕਰਦੇ ਨੇ ਕਿ ਸਾਧ ਸੰਗਤ ਦੇ ਵਿੱਚ ਆ ਕਰਕੇ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਰਾਮ ਨੂੰ ਮਨ ਹਿਰਦੇ ਰੂਪੀ ਦੇ ਵਿੱਚ ਧਿਆਉਣਾ ਕੀਤਾ ਹੈ, ਹਿਰਦੇ ਦੇ ਵਿੱਚ ਵਸਾਉਣਾ ਕੀਤਾ ਹੈ, ਤੇ ਫਿਰ ਉਹਨਾਂ ਦੀ ਕਿਰਪਾ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਰਪਾ ਕਰ ਦਿੱਤੀ ਉਹਨਾਂ ਦੇ ਉੱਪਰ। ਤੇ ਸਾਧ ਸੰਗਤ ਦੀਆਂ ਘੜੀਆਂ ਨੂੰ ਜਦੋਂ ਮਾਨਣਾ ਕੀਤਾ ਹੈ, ਅੰਮ੍ਰਿਤ ਵੇਲੇ ਦੀਆਂ ਘੜੀਆਂ ਨੂੰ ਮਾਨਣਾ ਕੀਤਾ ਹੈ, ਤੇ ਉਹਨਾਂ ਨੇ ਫਿਰ ਅੰਮ੍ਰਿਤ ਵੇਲੇ ਦੀ ਦਾਤ ਨੂੰ ਪ੍ਰਾਪਤ ਵੀ ਜਿੱਥੇ ਕਰਨਾ ਕੀਤਾ ਹੈ, ਉੱਥੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਨਾਮ ਦੀ ਦਾਤ ਨੂੰ ਵੀ ਜਿਹੜਾ ਮਾਨਣਾ ਕੀਤਾ ਹੈ। ਤੇ ਪਾਵਨ ਜਾਪ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰ ਰਹੇ ਨੇ, ਅੰਮ੍ਰਿਤ ਹਰ ਕਾ ਨਾਉ ਸਾਧ ਸੰਗ ਗਾਵੀਐ ਜੀਉ, ਕਿ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਸਾਧ ਸੰਗਤ ਦੀਆਂ ਘੜੀਆਂ ਨੂੰ ਮਾਨਣਾ ਕੀਤਾ ਹੈ, ਅੰਮ੍ਰਿਤ ਵੇਲੇ ਦੀਆਂ ਘੜੀਆਂ ਨੂੰ ਮਾਨਣਾ ਕੀਤਾ ਹੈ, ਤੇ ਉੱਥੇ ਹੀ ਪਾਤਸ਼ਾਹ ਮਹਾਰਾਜ ਨੇ ਫਿਰ ਕਿਰਪਾ ਵੀ ਕਰ ਦਿੱਤੀ ਹੈ, ਨਾਮ ਦੀ ਦਾਤ ਵੀ ਜਿਹੜੀ ਉਹ ਬਖਸ਼ ਦਿੱਤੀ ਹੈ। ਤੇ ਸਾਧ ਸੰਗਤ ਦੇ ਵਿੱਚ ਆ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਆਰਾਧਨਾ ਕੀਤਾ ਹੈ। ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਆਰਾਧਨਾ ਕੀਤਾ ਹੈ ਤੇ ਉਹਨਾਂ ਨੇ ਫਿਰ ਸਾਧ ਸੰਗਤ ਦੇ ਵਿੱਚ ਮਿਲ ਕਰਕੇ ਬੈਠ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਮੁਕੱਦਸ ਗੋਦ ਦੇ ਅੰਦਰ ਜੁੜ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਜਿਹੜਾ ਗਾਉਣਾ ਕੀਤਾ ਹੈ। ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਗੁਣਾਂ ਨੂੰ ਗਾਉਣਾ ਕੀਤਾ ਹੈ ਤੇ ਫਿਰ ਪਾਤਸ਼ਾਹ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ, ਉਹਨਾਂ ਨੂੰ ਆਪਣਾ ਨਾਮ ਵੀ ਜਿਹੜਾ ਉਹ ਦੇ ਦਿੱਤਾ ਹੈ। ਸਤਿਗੁਰ ਮਿਲੇ ਸੁਭਾਏ ਸਹਿਜ ਗੁਣ ਗਾਈਐ ਜੀਉ, ਗੁਣ ਗਾਇ ਵਿਗਸੈ ਸਦਾ ਅਨਦਿਨ ਜਾਂ ਆਪ ਸਾਚੈ ਭਾਵੈ। ਤੇ ਪਾਤਸ਼ਾਹ ਮਹਾਰਾਜ ਨੇ ਫਿਰ ਕਿਰਪਾ ਕਰ ਦਿੱਤੀ ਹੈ ਉਹਨਾਂ ਮਨੁੱਖਾਂ ਦੇ ਉੱਪਰ ਜਿਨ੍ਹਾਂ ਨੇ ਸਾਧ ਸੰਗਤ ਦੇ ਵਿੱਚ ਆ ਕਰਕੇ ਰਾਮ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਕੀਤਾ ਹੈ। ਆਓ ਸ਼ਬਦ ਦੇ ਨਾਲ ਜੁੜਨ ਤੋਂ ਪਹਿਲਾਂ ਵਾਲੀਏ ਕੁੱਲ ਆਲਮ ਰੂਹਾਨੀਅਤ ਦੇ ਮੁਜੱਸਮੇ, ਸਾਂਝੀ ਮਨੁੱਖਤਾ ਨੂੰ ਸਾਂਝਾ ਉਪਦੇਸ਼ ਦੇਣ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਨੂੰ ਗੁਜਾਉਣਾ ਕਰੀਏ ਜੀ। ਆਪੋ ਆਪਣੀਆਂ ਲਵਾਈਏ ਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਨੂੰ ਗੁਜਾਉਣਾ ਕਰੀਏ ਜੀ। ਦਾਸ ਨੂੰ ਬਖਸ਼ੋ ਜੀ ਅਸੀਸ, ਜਿਤਨੀ ਕਿ ਪਾਤਸ਼ਾਹ ਮਹਾਰਾਜ ਨੇ ਮੱਤ ਬਖਸ਼ੀ ਹੈ, ਬਖਸ਼ੀ ਹੋਈ ਮੱਤ ਦੇ ਅਨੁਸਾਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਸ਼ਬਦ ਦੇ ਨਾਲ ਸਾਂਝ ਪਾਉਣੀ ਕਰਦੇ ਹਾਂ। ਜਪਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਧਨਾਸਰੀ ਭਗਤ ਕਬੀਰ ਜੀ ਕਿਰਪਾ ਕਰ ਰਹੇ ਨੇ। ਸ਼ਬਦ ਨੂੰ ਧਨਾਸਰੀ ਰਾਗ ਦੇ ਅੰਦਰ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ ਭਗਤ ਜੀ ਨੇ ਅੰਕਿਤ ਕਰਨਾ ਕੀਤਾ ਹੈ ਤੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਿਆਈ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਦਾ ਜਿਹੜਾ ਵਿਖਿਆਨ ਵੀ ਕਰਨਾ ਕੀਤਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਉਸ ਅਕਾਲ ਪੁਰਖ ਵਰਗਾ ਉਹ ਅਕਾਲ ਪੁਰਖ ਵਾਹਿਗੁਰੂ ਆਪ ਇੱਕ ਹੈ ਤੇ ਉਸ ਦੀ ਕਿਰਪਾ ਦੇ ਨਿਆਈ ਹੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਪ੍ਰਸ਼ਾਦ ਹੈ, ਨਾਮ ਦਾ ਪ੍ਰਸ਼ਾਦ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਹੀ ਜਿਹੜਾ ਉਹ ਮਿਲਦਾ ਹੈ। ਕਿ ਸਤਿਗੁਰ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਤਾਂ ਹੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਜਿਹੜੀ ਸਾਧ ਸੰਗਤ ਦੀਆਂ ਘੜੀਆਂ ਨੂੰ ਮਾਣਨ ਦਾ ਸੁਭਾਗ ਸਮਾਂ ਜਿਹੜਾ ਉਹ ਪ੍ਰਾਪਤ ਹੁੰਦਾ ਹੈ। ਤੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ ਭਗਤ ਕਬੀਰ ਜੀ ਕਿਰਪਾ ਕਰ ਰਹੇ ਨੇ ਰਹਾਉ ਵਾਲੇ ਪਦੇ ਦੇ ਅੰਦਰ, ਸਤ ਸੰਗਤ ਰਾਮ ਹਿਰਦੇ ਵਸਾਈ, ਕਿ ਜਿਨ੍ਹਾਂ ਨੇ ਸਤ ਸੰਗਤ ਦੇ ਵਿੱਚ ਰਹਿ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਨੂੰ ਗੁਣਾਂ ਨੂੰ ਮਾਣਨਾ ਕੀਤਾ ਹੈ ਤੇ ਜਦੋਂ ਮਾਣਨਾ ਕੀਤਾ ਹੈ ਤੇ ਮਨ ਹਿਰਦੇ ਰੂਪੀ ਦੇ ਵਿੱਚ ਰਾਮ ਨੂੰ ਵੀ ਜਿਹੜਾ ਵਸਾਉਣਾ ਕੀਤਾ ਹੈ। ਜਦੋਂ ਰਾਮ ਨੂੰ ਵਸਾਉਣਾ ਕੀਤਾ ਹੈ ਤੇ ਉੱਥੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਿਆਈ ਭਗਤ ਕਬੀਰ ਜੀ ਪਹਿਲੇ ਪਦੇ ਦੇ ਅੰਦਰ ਸਮਝਾਉਣਾ ਕਰ ਰਹੇ ਨੇ, ਸਨਕ ਸਨੰਦ ਮਹੀਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨ ਜਾਣਾ। ਤੇ ਭਗਤ ਕਬੀਰ ਜੀ ਕਿਰਪਾ ਕਰ ਰਹੇ ਨੇ ਕਿ ਉਸ ਅਕਾਲ ਪੁਰਖ ਪ੍ਰਭੂ ਨੇ ਜਦੋਂ ਬ੍ਰਹਮਾ ਦੇ ਪੁੱਤਰ ਨੇ ਇਹ ਚਾਰ ਸਨਕ, ਸਨੰਦ ਤੇ ਮਹੇਸ਼ ਤੇ ਸ਼ਿਵ ਵਰਗਿਆਂ ਨੇ ਵੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਉਹ ਭੇਦ ਨਹੀਂ ਪਾਇਆ।
ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਜਿਹੜੇ ਇਸ ਬ੍ਰਹਮੰਡ ਨੂੰ ਸਾਜਣ ਵਾਲੇ ਨੇ, ਤੇ ਉਹਨਾਂ ਨੇ ਵੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਸਨਕ ਸਨੰਦ ਤੇ ਸ਼ਿਵ ਵਰਗਿਆਂ ਨੇ ਵੀ ਜਿਹੜਾ ਉਸ ਅਕਾਲ ਪੁਰਖ ਪ੍ਰਭੂ ਦਾ ਜਿਹੜਾ ਉਹ ਅੰਤ ਨਹੀਂ ਪਾ ਸਕੇ, ਕਿਉਂਕਿ ਉਸ ਦਾ ਭੇਦ ਨਹੀਂ ਆ ਕੋਈ ਤੇ ਨਾ ਹੀ ਉਸ ਦਾ ਕੋਈ ਰੂਪ ਹੈ, ਤੇ ਉਸ ਦਾ ਨਾਮ ਵੀ ਜਿਹੜਾ ਸਤ ਨਾਮ ਹੈ ਸਦੀਵ ਕਾਲ ਵਿੱਚ ਹੈ। ਇਸ ਸੰਸਾਰ ਦੇ ਅੰਦਰ ਜੇਕਰ ਦੇਖਣਾ ਕਰੀਏ, ਮਨੁੱਖ ਆਉਂਦਾ ਹੈ ਤੇ ਮਨੁੱਖ ਇਸ ਸੰਸਾਰ ਦੇ ਵਿੱਚੋਂ ਚਲਿਆ ਜਾਂਦਾ ਹੈ, ਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਇਹੋ ਜਿਹਾ ਨਾਮ ਹੈ ਜੋ ਸਦੀਵ ਕਾਲ ਇਸ ਸੰਸਾਰ ਦੇ ਵਿੱਚ ਰਹੇਗਾ, ਕਿ ਜਦੋਂ ਅਸੀਂ ਇਸ ਸੰਸਾਰ ਦੇ ਵਿੱਚ ਹੋਵਾਂਗੇ ਤਾਂ ਵੀ ਜਿਹੜਾ ਪ੍ਰਭੂ ਦਾ ਨਾਮ ਹੈ, ਪਰਮਾਤਮਾ ਦਾ ਨਾਮ ਹੈ, ਤੇ ਜਦੋਂ ਅਸੀਂ ਇਸ ਸੰਸਾਰ ਦੇ ਵਿੱਚ ਚਲੇ ਗਏ ਤੇ ਤਾਂ ਵੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਿਹੜਾ ਇਸ ਸੰਸਾਰ ਦੇ ਅੰਦਰ ਰਹਿਣਾ ਹੈ। ਤੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ ਕਬੀਰ ਜੀ ਫਰਮਾਉਣਾ ਕਰਦੇ ਨੇ ਕਿ ਇਹਨਾਂ ਨੇ ਵੀ ਜਿਹੜਾ ਉਸ ਪਰਮਾਤਮਾ ਜਿਹੜਾ ਜਿਹੜਾ ਅੰਤ ਜਿਹੜਾ ਨਹੀਂ ਪਾਇਆ, ਨਾਮ ਜਿਹੜਾ ਉਹ ਪਾਉਣਾ ਨਹੀਂ ਕੀਤਾ, ਤੇ ਭੇਦ ਤਾਂ ਜਿਹੜਾ ਬੜੀ ਦੂਰ ਦੀ ਗੱਲ ਹੈ। ਤੇ ਪਾਤਸ਼ਾਹ ਮਹਾਰਾਜ ਜੀ ਫਿਰ ਕਿਰਪਾ ਕਰ ਰਹੇ ਨੇ। ਵਿਸ਼ਨੂੰ ਦੇ ਭਗਤਾਂ ਨੇ ਵੀ ਜਿਹੜੇ ਸ਼ੇਸ਼ਨਾਗ ਦੇ ਜਿਹੜੇ ਦਿਲ ਦੇ ਰਾਜ ਦੇ ਸਮਝਦੇ ਸਨ, ਤੇ ਉਹਨਾਂ ਨੇ ਵੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਉਹ ਭੇਦ ਨਹੀਂ ਪਾਉਣਾ ਕੀਤਾ। ਤੇ ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਭੇਦ ਨਹੀਂ ਪਾ ਸਕੇ, ਤੇ ਫਿਰ ਉਹਨਾਂ ਨੇ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਜਿਹੜਾ ਇਹ ਪੜ੍ਹਨਾ ਕੀਤਾ ਹੈ ਕਿ ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਿਆਲ ਜੀ ਆਪ ਕਿਰਪਾ ਕਰਨ ਦੇਣਗੇ ਤੇ ਤਦੋਂ ਹੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਿਹੜਾ ਉਹ ਸਿਮਰਿਆ ਜਾ ਸਕਦਾ ਹੈ। ਤੇ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਭੇਦ ਪਾਉਣਾ ਕੀਤਾ ਹੈ, ਜਦੋਂ ਭੇਦ ਪਾਉਣਾ ਕੀਤਾ ਹੈ ਤੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ। ਜਦੋਂ ਸਾਧ ਸੰਗਤ ਦੀਆਂ ਘੜੀਆਂ ਨੂੰ ਮੰਨਣਾ ਕੀਤਾ ਹੈ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਉਹਨਾਂ ਨੇ ਫਿਰ ਪੜ੍ਹਨਾ ਕਰਨਾ ਕੀਤਾ ਹੈ। ਆਪ ਲੀਏ ਲੜ ਲਾਏ ਕਿਰਪਾ ਧਾਰੀਐ ਜੀਓ। ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਜੇਕਰ ਆਪ ਕਿਰਪਾ ਕਰਨਗੇ ਤੇ ਤਾਂ ਹੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਿਹੜਾ ਉਹ ਸਿਮਰਿਆ ਜਾ ਸਕਦਾ ਹੈ। ਤੇ ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ ਹੈ, ਫਿਰ ਆਪਣਾ ਜਦੋਂ ਨਾਮ ਦੇ ਦਿੱਤਾ ਹੈ ਨੀਚਾਂ ਨੂੰ, ਤੇ ਪਾਤਸ਼ਾਹ ਮਹਾਰਾਜ ਜੀ ਫਿਰ ਕਿਰਪਾ ਕਰਦੇ ਨੇ। ਮੋਹੋਇ ਨਿਰਗੁਣ ਨੀਚ ਅਨਾਥ ਪ੍ਰਭ ਅਗਮ ਅਪਾਰੀ ਅਜੀਓ, ਦਿਆਲ ਸਦਾ ਕਿਰਪਾਲ ਸੁਆਮੀ ਨੀਚ ਥਾਪਨ ਹਾਰਿਆ, ਤੇ ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਥਾਪਣਹਾਰੇ ਪ੍ਰਭੂ ਨੇ ਆਪਣਾ ਨਾਮ ਦੇ ਦਿੱਤਾ ਹੈ, ਆਪਣੇ ਚਰਨਾਂ ਦੇ ਨਾਲ ਪ੍ਰੀਤ ਬਖਸ਼ ਦਿੱਤੀ ਹੈ, ਆਪਣੇ ਚਰਨਾਂ ਦੇ ਨਾਲ ਜੋੜ ਲਿਆ ਹੈ, ਤੇ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਜੀ ਜੰਤ ਸਭ ਵਸ ਤੇਰੇ ਸਗਲ ਤੇਰੇ ਤਾ ਸਾਰਿਆ। ਹੁਣ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ ਹੈ, ਜੀਵਾਂ ਨੂੰ ਆਪਣਾ ਨਾਮ ਹੀ ਬਖਸ਼ ਦਿੱਤਾ ਹੈ, ਸਾਧ ਸੰਗਤ ਦੀਆਂ ਘੜੀਆਂ ਵੀ ਜਿਹੜੀਆਂ ਬਖਸ਼ ਦਿੱਤੀਆਂ ਨੇ, ਤੇ ਆਪਣੇ ਚਰਨਾਂ ਦੀ ਜਿਹੜੀ ਉਹ ਪ੍ਰੀਤ ਵੀ ਬਖਸ਼ ਦਿੱਤੀ ਹੈ। ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਦੀਆਂ ਇਹ ਤਿੰਨ ਵਸਤੂਆਂ ਜਿਹੜੀਆਂ ਮਨੁੱਖ ਨੂੰ ਪ੍ਰਾਪਤ ਹੋ ਗਈਆਂ, ਨਾਮ ਦੀ ਦਾਤ ਵੀ ਪ੍ਰਾਪਤ ਹੋ ਗਈ, ਸਾਧ ਸੰਗਤ ਦੀਆਂ ਘੜੀਆਂ ਵੀ ਜਿਹੜੀਆਂ ਮਾਣਨ ਵਾਸਤੇ ਸਮਾਂ ਪ੍ਰਾਪਤ ਹੋ ਗਿਆ ਹੈ, ਤੇ ਪਾਤਸ਼ਾਹ ਮਹਾਰਾਜ ਜੀ ਫਿਰ ਕਿਰਪਾ ਕਰ ਦਿੰਦੇ ਨੇ ਉਹਨਾਂ ਦੇ ਉੱਪਰ, ਜਿੱਥੇ ਆਪਣੇ ਨਾਮ ਦੀ ਦਾਤ ਬਖਸ਼ਣਾ ਕਰਦੇ ਨੇ, ਦਿਆਲੂ ਕਿਰਪਾਲੂ ਪ੍ਰਭੂ ਨੇ ਆਪਣੇ ਨਾਮ ਦੀ ਦਾਤ ਵੀ ਬਖਸ਼ ਦਿੱਤੀ ਹੈ। ਤੇ ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪਿਓ ਬਨਵਾਰੀਆ। ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਹੁਣ ਜਿਹੜਾ ਨਾਮ ਦੀ ਦਾਤ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਜਪਣ ਵਾਸਤੇ ਬਖਸ਼ ਦਿੱਤੀ ਹੈ, ਸਮਾਂ ਬਖਸ਼ ਦਿੱਤਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਨੇ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਦਿੱਤੀ ਹੈ, ਜਿਨ੍ਹਾਂ ਦੇ ਉੱਪਰ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਨੇ ਕਿਰਪਾ ਕਰਨਾ ਕੀਤੀ ਹੈ। ਤੇ ਹਮੇਸ਼ਾ ਜਿਹੜਾ ਸਾਧ ਸੰਗਤ ਦੀਆਂ ਘੜੀਆਂ ਦੇ ਵਿੱਚ ਆ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਜਿਹੜਾ ਉਹ ਗਾਉਣਾ ਕਰਦੇ ਨੇ, ਤੇ ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰ ਦਿੰਦੇ ਨੇ, ਤੇ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਚਰਨਾਂ ਦੇ ਵਿੱਚ ਬੰਦਨਾ ਕਰਨਾ ਕਰਦਾ ਹੈ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਆਪ ਜੀ ਨੇ ਕਿਰਪਾ ਕਰ ਦਿੱਤੀ ਹੈ, ਤੇਰਾ ਦਰਸ ਅਪਾਰ ਨਾਮ ਅਮੋਲੀ ਜੀਓ। ਤੇ ਸਤਿਗੁਰ ਪਾਤਸ਼ਾਹ ਜੀਓ, ਆਪ ਜੀ ਦੀ ਕਿਰਪਾ ਦੇ ਨਿਆਈ ਜਿਹੜਾ ਅਸੀਂ ਜਿਹੜੇ ਤੁਹਾਡੇ ਨਾਮ ਦੇ ਨਾਲ ਜੁੜੇ ਹੋਏ ਆ, ਅਮੋਲਕ ਵਚਨਾਂ ਦੇ ਨਾਲ ਜੁੜੇ ਹੋਏ ਆ, ਬਾਣੀ ਦੇ ਨਾਲ ਜੁੜੇ ਹੋਏ ਆ, ਆਪ ਜੀ ਨੇ ਕਿਰਪਾ ਕਰਨਾ ਕੀਤੀ ਹੈ ਆਪਣੇ ਦਾਸਰਿਆਂ ਦੇ ਉੱਪਰ। ਤੇ ਪਾਤਸ਼ਾਹ ਮਹਾਰਾਜ ਜੀ ਫਿਰ ਕਿਰਪਾ ਕਰਦੇ ਨੇ, ਨਿਤ ਜਪਹਿ ਤੇਰੇ ਦਾਸ ਪੁਰਖ ਅਤੋਲੀ ਜੀਓ। ਕਿ ਸਤਿਗੁਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਬੰਦਨਾ ਕਰਨਾ ਕਰਦੇ ਨੇ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਆਪ ਜੀ ਨੇ ਜਿੱਥੇ ਕਿਰਪਾ ਕਰਨਾ ਕੀਤੀ ਹੈ, ਸਾਧ ਸੰਗਤ ਦੀਆਂ ਘੜੀਆਂ ਨੂੰ ਮਾਣਨ ਵਾਸਤੇ ਸਮਾਂ ਸੁਭਾਗ ਜਿਹੜਾ ਬਣਾਉਣਾ ਕੀਤਾ ਹੈ। ਤੇ ਪਾਤਸ਼ਾਹ ਮਹਾਰਾਜ ਜੀ ਬਾਣੀ ਦੇ ਵਿੱਚ ਵੀ ਅੰਕਿਤ ਕਰਨਾ ਕਰਦੇ ਨੇ, ਵਡਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਕਿਰਪਾ ਦੇ ਨਿਆਈ ਉਹਨਾਂ ਦੇ ਬੜੇ ਵੱਡੇ ਭਾਗ ਹੁੰਦੇ ਨੇ, ਜਿਨ੍ਹਾਂ ਨੂੰ ਸਾਧ ਸੰਗਤ ਕਰਨ ਦਾ ਸੁਭਾਗ ਜਿਹੜਾ ਸਮਾਂ ਉਹ ਪ੍ਰਾਪਤ ਹੁੰਦਾ ਹੈ। ਤੇ ਪਾਤਸ਼ਾਹ ਮਹਾਰਾਜ ਜੀ ਫਿਰ ਅਖੀਰਲੀਆਂ ਪੰਕਤੀਆਂ ਦੇ ਵਿੱਚ ਸਮਝਾਉਣਾ ਕਰਦੇ ਨੇ, ਨਿਤ ਜਪਹਿ ਤੇਰੇ ਦਾਸ ਪੁਰਖ ਅਤੋਲੀ ਜੀਓ।
ਕਿ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਆਪ ਜੀ ਦੀ ਕਿਰਪਾ ਦੇ ਨਾਲ ਗੁਰੂ ਚਰਨਾਂ ਦੇ ਨਾਲ ਲੱਗ ਕੇ ਅੰਮ੍ਰਿਤ ਵੇਲੇ ਦੀਆਂ ਘੜੀਆਂ ਨੂੰ ਮਾਣ ਕਰਕੇ ਜਿਹੜਾ ਅਸੀਂ ਨਿਤ ਅੰਮ੍ਰਿਤ ਵੇਲੇ ਦੀ ਦਾਤ ਨੂੰ ਮਾਣਨਾ ਕਰਦੇ ਹਾਂ, ਅੰਮ੍ਰਿਤ ਵੇਲੇ ਆਪ ਜੀ ਦੀ ਬਾਣੀ ਦੇ ਨਾਲ ਜੁੜਨਾ ਕਰਦੇ ਹਾਂ, ਤੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰੋ ਆਪਣੇ ਦਾਸਰਿਆਂ ਦੇ ਉੱਪਰ, ਜਿਹੜਾ ਸਦਾ ਅਸੀਂ ਅਨਦਿਨ ਤੇਰਾ ਜਿਹੜਾ ਨਾਮ ਹੈ ਉਹ ਧਿਆਉਂਦੇ ਰਹੀਏ। ਕਦੇ ਵੀ ਜਿਹੜਾ ਆਪ ਜੀ ਦਾ ਨਾਮ ਸਾਡੇ ਮਨ ਹਿਰਦੇ ਰੂਪੀ ਦੇ ਵਿੱਚੋਂ ਉਹ ਜਿਹੜਾ ਵਿਸਰੇ ਨਾ। ਤੇ ਪਾਤਸ਼ਾਹ ਮਹਾਰਾਜ ਜੀ ਫਿਰ ਕਿਰਪਾ ਕਰ ਦਿੰਦੇ ਨੇ ਹਮੇਸ਼ਾ ਵਾਸਤੇ ਜਿਹੜਾ ਆਪਣਾ ਨਾਮ ਜਿਹੜਾ ਉਹ ਆਪਣੇ ਸੇਵਕ ਨੂੰ ਦਾਸਰੇ ਨੂੰ ਬਖਸ਼ ਦਿੰਦੇ ਨੇ। ਜਦੋਂ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਚਰਨਾਂ ਦੇ ਨਾਲ ਜੁੜ ਕੇ ਸ਼ਬਦ ਦੇ ਨਾਲ ਪ੍ਰੀਤ ਪਾ ਕਰਕੇ ਉਸ ਅਕਾਲ ਪੁਰਖ ਪ੍ਰਭੂ ਨੂੰ ਜਦੋਂ ਧਿਆਉਣਾ ਕਰਦੇ ਨੇ, ਤੇ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਇਹ ਕਿਰਪਾ ਕਰ ਦਿੰਦੇ ਨੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ। ਸਾਧ ਸੰਗਤ ਦੀਆਂ ਘੜੀਆਂ ਨੂੰ ਮਾਣ ਕੇ ਜਿਹੜਾ ਜੀਵਨ ਹੈ ਉਸ ਨੂੰ ਸਫਲ ਬਣਾ ਲੈਂਦੇ ਨੇ। ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਪ੍ਰੀਤ ਪੈਂਦੀ ਹੈ, ਸਤਿਗੁਰ ਪਾਤਸ਼ਾਹ ਮਹਾਰਾਜ ਦੇ ਦਿੱਤੇ ਹੋਏ ਇਸ ਤਨ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੋੜਨਾ ਕਰਦੇ ਨੇ। ਜਿੱਥੇ ਚਰਨਾਂ ਦੇ ਨਾਲ ਜੋੜਨਾ ਕਰਦੇ ਨੇ, ਅੱਖਾਂ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਨੂੰ ਪੜ੍ਹਨਾ ਕਰਦੇ ਨੇ, ਕੰਨਾਂ ਦੇ ਨਾਲ ਉਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਬਾਣੀ ਨੂੰ ਸਰਵਣ ਕਰਨਾ ਕਰਦੇ ਨੇ, ਤੇ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਪਾਤਸ਼ਾਹ ਮਹਾਰਾਜ ਜੀ ਫਿਰ ਇਸ ਭਵ ਸਾਗਰ ਦੇ ਵਿੱਚੋਂ ਉਹ ਪਾਰ ਉਤਾਰਾ ਕਰਵਾ ਦਿੰਦੇ ਨੇ। ਤੇ ਪਾਤਸ਼ਾਹ ਮਹਾਰਾਜ ਜੀ ਫਿਰ ਕਿਰਪਾ ਕਰ ਦਿੰਦੇ ਨੇ, ਇਹਨਾਂ ਦੇ ਜਿਹੜੇ ਦੁੱਖ ਤੇ ਸੁੱਖ ਨੇ ਉਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਅਨੁਸਾਰ ਜਿਹੜਾ ਮਨੁੱਖ ਹੈ ਉਹ ਜੀਵ ਹੈ ਉਹ ਚੱਲਣਾ ਕਰਦਾ ਹੈ। ਤੇ ਪਾਤਸ਼ਾਹ ਮਹਾਰਾਜ ਜੀ ਰਹਾਉ ਵਾਲੇ ਪਦੇ ਦੇ ਅੰਦਰ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਿਆਈ ਇਹ ਕਿਰਪਾ ਕਰ ਰਹੇ ਨੇ ਕਿ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਮਨ ਹਿਰਦੇ ਰੂਪੀ ਦੇ ਵਿੱਚ ਧਿਆਉਣਾ ਕੀਤਾ ਹੈ, ਸ਼ਬਦ ਦੇ ਨਾਲ ਪ੍ਰੀਤ ਪਾਉਣੀ ਕੀਤੀ ਹੈ, ਤੇ ਉੱਥੇ ਪਾਤਸ਼ਾਹ ਮਹਾਰਾਜ ਨੇ ਫਿਰ ਕਿਰਪਾ ਵੀ ਕਰ ਦਿੱਤੀ ਹੈ। ਆਪ ਕਰਤਾ ਕਰੇ ਸੋਈ ਆਪ ਦੇ ਤਾਂ ਪਾਈਐ। ਤੇ ਜੇਕਰ ਉਹ ਕਰਤਾ ਪੁਰਖ ਆਪ ਕਿਰਪਾ ਕਰੇ ਤੇ ਤਾਂ ਹੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਬਾਣੀ ਦੇ ਨਾਲ ਉਹ ਪ੍ਰੀਤ ਪੈ ਸਕਦੀ ਹੈ। ਤੇ ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ ਹੈ, ਆਪਣੇ ਨਾਮ ਦੀ ਜਿਹੜੀ ਦਾਤ ਵੀ ਉਹ ਝੋਲੀ ਦੇ ਵਿੱਚ ਪਾ ਦਿੰਦੀ ਹੈ। ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਿਹੜਾ ਧਿਆਉਣਾ ਕੀਤਾ ਹੈ, ਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਫਿਰ ਕਿਰਪਾ ਕਰ ਦਿੱਤੀ ਹੈ। ਅੰਦਰ ਸਾਚਾ ਨੇਹੁ ਪੂਰੈ ਸਤਿਗੁਰੈ ਜੀਉ, ਹਉ ਤਿਸ ਸੇਵੀ ਦਿਨ ਰਾਤ।
ਮੈਂ ਕਦੇ ਨਾ ਵਿਸਰੈ ਜੀਓ। ਤੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਬੰਦਨਾ ਕਰ ਰਹੇ ਨੇ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ, ਕਦੇ ਵੀ ਜਿਹੜਾ ਤੁਹਾਡਾ ਨਾਮ ਹੈ ਉਹ ਸਾਡੇ ਮਨ ਹਿਰਦੇ ਰੂਪੀ ਦੇ ਵਿੱਚੋਂ ਕਦੇ ਵੀ ਜਿਹੜਾ ਵਿਸਰੇ ਨਾ, ਹਮੇਸ਼ਾ ਜਿਹੜਾ ਤੁਹਾਡੇ ਚਰਨਾਂ ਦੇ ਨਾਲ ਉਹ ਪ੍ਰੀਤ ਬਣੀ ਰਵੇ ਤੇ ਜਿਹੜਾ ਮੈਂ ਦਿਨ ਰਾਤ ਆਪ ਜੀ ਦੀ ਬੰਦਗੀ ਦੇ ਨਾਲ ਜੁੜਿਆ ਰਵਾਂ, ਕਦੇ ਵੀ ਜਿਹੜਾ ਤੁਹਾਡਾ ਨਾਮ ਮਨ ਹਿਰਦੇ ਰੂਪੀ ਦੇ ਵਿੱਚੋਂ ਉਹ ਵਿਸਰੇ ਨਾ। ਤੇ ਪਾਤਸ਼ਾਹ ਮਹਾਰਾਜ ਜੀ ਫਿਰ ਕਿਰਪਾ ਕਰਦੇ ਨੇ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ ਮਨੁੱਖ ਨੂੰ, ਕਦੇ ਨਾ ਵਿਸਾਰੀ ਅਨ ਦਿਨ ਸਮਾਰੀ, ਜਾਂ ਨਾਮ ਲਈ ਤਾਂ ਜੀਵਾਂ। ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਬੰਦਨਾ ਕਰ ਰਹੇ ਨੇ ਕਿ ਸਤਿਗੁਰੂ ਪਾਤਸ਼ਾਹ ਜੀਓ, ਆਪ ਜੀ ਨੇ ਕਿਰਪਾ ਕਰਨਾ ਕੀਤੀ ਹੈ, ਸੋਹਣੀ ਦੇਹੀ ਬਖਸ਼ਣਾ ਕੀਤੀ ਹੈ, ਇਹ ਸੋਹਣਾ ਤਨ ਬਖਸ਼ਣਾ ਕੀਤਾ ਹੈ। ਪਾਤਸ਼ਾਹ ਜੀਓ, ਆਪ ਕਿਰਪਾ ਕਰੋ, ਕਦੇ ਨਾ ਵਿਸਾਰੀ ਅਨ ਦਿਨ ਸਮਾਰੀ, ਜਾਂ ਨਾਮ ਲਈ ਤਾਂ ਜੀਵਾਂ। ਕਿ ਸਤਿਗੁਰੂ ਪਾਤਸ਼ਾਹ ਜੀ, ਜਿੰਨਾ ਚਿਰ ਮੈਂ ਆਪ ਜੀ ਦੀ ਬਾਣੀ ਦੇ ਨਾਲ ਜੁੜਿਆ ਰਹਿਣਾ ਤੇ ਓਨਾ ਚਿਰ ਹੀ ਜਿਹੜਾ ਆਪ ਜੀ ਦੀ ਕਿਰਪਾ ਦੇ ਨਾਲ ਜਿਹੜਾ ਮੇਰਾ ਦਿਨ ਹੈ ਉਹ ਸੁੱਖਾਂ ਭਰਿਆ ਜਿਹੜਾ ਬਤੀਤ ਹੁੰਦਾ ਹੈ। ਕਿਰਪਾ ਕਰਨੀ ਪਾਤਸ਼ਾਹ ਜੀ, ਉਹ ਕਦੀ ਵੀ ਜਿਹੜਾ ਮੈਂ ਤੁਹਾਡਾ ਨਾਮ ਹੈ ਉਹ ਮਨ ਹਿਰਦੇ ਰੂਪੀ ਦੇ ਵਿੱਚੋਂ ਵਿਸਾਰਾਂ ਨਾ, ਹਮੇਸ਼ਾ ਜਿਹੜਾ ਤੁਹਾਡਾ ਨਾਮ ਜਪ ਜਪ ਕੇ ਜਿਹੜਾ ਆਪਣੇ ਸਵਾਸਾਂ ਦੀ ਪੂੰਜੀ ਨੂੰ ਜਿਹੜਾ ਉਹ ਪੂਰਾ ਕਰ ਲਵਾਂ। ਤੇ ਪਾਤਸ਼ਾਹ ਮਹਾਰਾਜ ਜੀ ਫਿਰ ਕਿਰਪਾ ਕਰਨਾ ਕਰਦੇ ਨੇ, ਮਨੁੱਖ ਨੂੰ ਸਮਝਾਉਣਾ ਕਰਦੇ ਨੇ ਕਿ ਜਿਹੜੇ ਸੋਹਣੇ ਕੰਨ ਬਖਸ਼ਣੇ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ, ਇਹਨਾਂ ਕੰਨਾਂ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਨੂੰ ਉਹ ਸੁਣਨਾ ਕਰ। ਕਦੀ ਵੀ ਜਿਹੜਾ ਇਸ ਕੰਨਾਂ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਿੱਤੀ ਹੋਈ ਅਮੋਲਕ ਦਾਤ ਨੂੰ ਜਿਹੜਾ ਉਹ ਐਵੇਂ ਨਾ ਗਵਾਉਣਾ ਨਾ ਕਰ। ਤੇ ਪਾਤਸ਼ਾਹ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ, ਸਰਵਣੀ ਸੁਣੀ ਤਾਂ ਇਹ ਮਨ ਤ੍ਰਿਪਤੈ, ਗੁਰਮੁਖ ਅੰਮ੍ਰਿਤ ਪੀਵਾਂ। ਕਿ ਇਹਨਾਂ ਕੰਨਾਂ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਨੂੰ ਸਰਵਣ ਕਰਨਾ ਕਰ, ਕੰਨਾਂ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੀ ਗੁਰਬਾਣੀ ਨੂੰ ਸੁਣਨਾ ਕਰ, ਤਾਂ ਕਿ ਜਿਹੜੇ ਤੇਰੇ ਇਸ ਮਨ ਹਿਰਦੇ ਰੂਪੀ ਦੇ ਵਿੱਚੋਂ ਜਿਹੜੀ ਕੂੜ ਦੀ ਕੰਧ ਹੈ ਜਿਹੜੀ ਉਹ ਦੂਰ ਹੋ ਸਕੇ। ਜੇਕਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਦੇ ਨਾਲ ਪ੍ਰੀਤ ਪਾਵੇਗਾ, ਕੰਨਾਂ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਨੂੰ ਸਰਵਣ ਕਰਨਾ ਕਰੇਗਾ, ਤੇ ਫਿਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰ ਦਿੰਦੇ ਨੇ, ਉਹਨਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪਣੀ ਜਿਹੜੀ ਬੁੱਧ ਵੀ ਜਿਹੜੀ ਉਹ ਬਖਸ਼ ਦਿੰਦੇ ਨੇ। ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਬੁੱਧ ਬਖਸ਼ ਦਿੱਤੀ ਹੈ, ਬੁੱਧ ਦੇ ਬਖਸ਼ ਦਿੱਤੀ ਹੈ, ਚੰਗੀ ਮੱਤ ਬਖਸ਼ ਦਿੱਤੀ ਹੈ, ਚੰਗੀ ਮੱਤ ਬਖਸ਼ਣਾ ਕੀਤੀ ਹੈ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਕੀਤਾ ਹੈ। ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਕੀਤੇ ਨੇ ਤੇ ਫਿਰ ਪਾਤਸ਼ਾਹ ਮਹਾਰਾਜ ਨੇ ਨਜ਼ਰ ਵੀ ਕਰ ਦਿੱਤੀ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ।
ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਹੈ, ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਭੇਦ ਹੈ ਅੱਜ ਤੱਕ ਨਾ ਕੋਈ ਪਾ ਸਕਿਆ ਤੇ ਨਾ ਹੀ ਕੋਈ ਪਾ ਸਕੇਗਾ। ਉਸ ਦੇ ਅਨੇਕਾਂ ਰੂਪ ਨੇ, ਅਨੇਕਾਂ ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੇ, ਤੇ ਪਾਤਸ਼ਾਹ ਮਹਾਰਾਜ ਜੀ ਫਿਰ ਕਿਰਪਾ ਕਰ ਦਿੰਦੇ ਨੇ ਜਿਨ੍ਹਾਂ ਨੂੰ ਆਪਣੇ ਦਾਸਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਨਦਰ ਕਰ ਦਿੰਦਾ ਹੈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਿਆਈ ਅਨ ਦਿਨ ਵਿਵੇਕ ਬੁੱਧ ਵਿਚਰੈ, ਤੇ ਉਹਨਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਦਾਸਰਿਆਂ ਨੂੰ ਜਿਹੜੀ ਉਹ ਵਿਵੇਕ, ਉਹ ਬੁੱਧ ਵੀ ਜਿਹੜੀ ਉਹ ਬਖਸ਼ ਦਿੱਤੀ ਹੈ। ਤੇ ਫਿਰ ਉਹਨਾਂ ਦੇ ਅੰਦਰ ਜਿਹੜਾ ਸਾਚਾ ਨੇਹੁ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਪ੍ਰੀਤ ਦਾ ਜਿਹੜਾ ਖਜ਼ਾਨਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜ ਗਏ ਨੇ। ਅੰਦਰ ਸਾਚਾ ਨੇਹੁ ਪੂਰੈ ਸਤਿਗੁਰੈ। ਹੁਣ ਜਿਹੜਾ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਿਆਈ ਮਨ ਹਿਰਦੇ ਰੂਪੀ ਦੇ ਵਿੱਚ ਜਿਹੜੀ ਉਹ ਪ੍ਰੀਤ ਪੈ ਗਈ ਹੈ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਨ ਦੀ, ਮੋਹ ਪਿਆ, ਮੋਹ ਪੈ ਗਿਆ ਹੈ। ਜਦੋਂ ਮੋਹ ਪਿਆ ਹੈ ਉਸ ਅਕਾਲ ਪੁਰਖ ਵਾਹਿਗੁਰੂ ਨੇ ਵੀ ਕਿਰਪਾ ਕਰ ਦਿੱਤੀ ਹੈ ਆਪਣੇ ਦਾਸਰੇ ਦਾਸਰੇ ਦੇ ਹਿਰਦੇ ਦੇ ਵਿੱਚ, ਮਨ ਹਿਰਦੇ ਰੂਪੀ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਅੰਮ੍ਰਿਤ ਦੀ ਜਿਹੜੀ ਉਹ ਦਾਤ ਜਿਹੜੀ ਉਹ ਬਖਸ਼ਣਾ ਕੀਤੀ ਹੈ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਦਿੱਤੀ ਹੈ। ਜਦੋਂ ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਦਿੱਤੀ ਹੈ ਤੇ ਹੁਣ ਜਿਹੜਾ ਪੂਰਾ ਸੇਵਕ ਹੈ, ਦਾਸਰਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਇ ਬਾਣੀ ਦੇ ਨਾਲ ਉਹ ਹਮੇਸ਼ਾ ਉਹ ਪ੍ਰੀਤ ਪਾਈ ਰੱਖਦਾ। ਕਦੇ ਵੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਪਣੇ ਮਨ ਹਿਰਦੇ ਰੂਪੀ ਦੇ ਵਿੱਚੋਂ ਵਿਸਾਰਨਾ ਨਹੀਂ ਕਰਦਾ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਿਆਇ ਪਾਤਸ਼ਾਹ ਮਹਾਰਾਜ ਜੀ ਭਗਤ ਕਬੀਰ ਜੀ ਅਗਲੀਆਂ ਪੰਕਤੀਆਂ ਦੇ ਵਿੱਚ ਸਮਝਾਉਣਾ ਕਰਦੇ ਨੇ, ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਕਿ ਸਤਿਗੁਰ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਿਆਈ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਕੀਤਾ ਹੈ, ਮਨ ਹਿਰਦੇ ਰੂਪੀ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਬਾਣੀ ਨੂੰ ਪੜ੍ਹਨਾ ਕੀਤਾ ਹੈ, ਬਾਣੀ ਦੇ ਨਾਲ ਵਿਚਾਰ ਕਰਕੇ ਆਪਣੇ ਮਨ ਹਿਰਦੇ ਰੂਪੀ ਦੇ ਵਿੱਚ ਵਸਾਉਣਾ ਕੀਤੀ ਹੈ। ਤੇ ਫਿਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨਾ ਕਰਦੇ ਨੇ, ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਤੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਿਆਈ ਭਗਤ ਕਬੀਰ ਜੀ ਸਮਝਾਉਣਾ ਕਰਦੇ ਨੇ ਕਿ ਸ਼੍ਰੀ ਰਾਮਚੰਦਰ ਜੀ ਦੇ ਸੇਵਕ ਹਨੂਮਾਨ ਵਰਗੇ ਵੀ, ਵਿਸ਼ਨੂੰ ਵਰਗੇ ਵੀ, ਤੇ ਪੰਛੀਆਂ ਦੇ ਰਾਜੇ ਗਰੁੜ ਵਰਗਿਆਂ ਨੇ ਵੀ, ਜਿਹੜਾ ਦੇਵਤਿਆਂ ਨੇ ਵੀ, ਜਿਹੜੇ ਰਾਜੇ ਇੰਦਰ ਨੇ ਵੀ, ਜਿਹੜਾ ਵੱਡੇ ਤੋਂ ਵੱਡੇ ਰਾਜੇ ਆਪਣੇ ਆਪ ਨੂੰ ਸਮਝਣਾ ਕਰਦੇ ਸੀ, ਉਹਨਾਂ ਨੇ ਵੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਦਾ ਜਿਹੜਾ ਵਿਖਿਆਨ, ਗੁਣਾਂ ਦਾ ਜਿਹੜਾ ਪਾਤਸ਼ਾਹ ਮਹਾਰਾਜ ਜੀ ਦਾ ਅੰਤ ਨਹੀਂ ਪਾ ਸਕੇ।
ਤੇ ਉਹਨਾਂ ਨੇ ਵੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਦੇ ਨਾਲ ਜਿਹੜੀ ਉਹ ਪ੍ਰੀਤ ਪਾਉਣੀ ਕੀਤੀ ਹੈ, ਤੇ ਪਰ ਉਹ ਜਿਹੜੇ ਪਾਤਸ਼ਾਹ ਮਹਾਰਾਜ ਦੇ ਗੁਣਾਂ ਦਾ ਜਿਹੜਾ ਅੰਤ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਉਹ ਉਹਨਾਂ ਦੇ ਚਰਨਾਂ ਦੇ ਵਿੱਚ ਨਹੀਂ ਪੈਣਾ ਕੀਤਾ। ਤੇ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਬਾਣੀ ਦੇ ਨਾਲ ਪ੍ਰੀਤ ਪਾਉਣੀ ਕੀਤੀ ਹੈ, ਤੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨੇ ਭਗਤ ਕਬੀਰ ਜੀ ਸਮਝਾਉਣਾ ਕਰ ਰਹੇ ਨੇ, ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾ ਪਤ ਕਮਲਾ ਨਹੀਂ ਜਾਣਾ। ਕਿ ਜਿਨ੍ਹਾਂ ਨੇ ਚਾਰ ਵੇਦ ਅਠਾਰਾਂ ਸਿਮਰਤੀਆਂ ਨੂੰ ਜਿਹੜਾ ਪੁਰਾਣਾ ਨੂੰ ਜਿਹੜਾ ਉਹ ਪੜ੍ਹਨਾ ਕੀਤਾ ਹੈ, ਤੇ ਉਹਨਾਂ ਨੇ ਵੀ ਜਿਹੜਾ ਵਿਸ਼ਨੂੰ ਵਰਗਿਆਂ ਨੇ ਵੀ ਜਿਹੜਾ ਪਾਤਸ਼ਾਹ ਮਹਾਰਾਜ ਦੇ ਚਰਨਾਂ ਦਾ ਜਿਹੜਾ ਅੰਤ ਜਿਹੜਾ ਉਹ ਨਹੀਂ ਪਾਉਣਾ ਕੀਤਾ। ਤੇ ਪਾਤਸ਼ਾਹ ਮਹਾਰਾਜ ਨੇ ਜਿਨ੍ਹਾਂ ਦੇ ਉੱਪਰ ਕਿਰਪਾ ਕਰਨਾ ਕੀਤੀ ਹੈ, ਤੇ ਪਾਤਸ਼ਾਹ ਮਹਾਰਾਜ ਦੀ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਫਿਰ ਆਪਣੇ ਸੇਵਕਾਂ ਨੂੰ ਇਹ ਕਿਰਪਾ ਕਰ ਦਿੱਤੀ ਹੈ, ਸਾਧ ਸੰਗਤ ਦੀਆਂ ਜਿਹੜੀਆਂ ਘੜੀਆਂ ਮਾਣਨ ਦਾ ਸੁਭਾਗ ਸਮਾਂ ਪ੍ਰਾਪਤ ਕਰਨਾ ਕੀਤਾ ਹੈ। ਕੋਈ ਵਿਰਲੇ ਮਨੁੱਖ ਹੀ ਹੁੰਦੇ ਨੇ ਜਿਹੜੇ ਪਾਤਸ਼ਾਹ ਮਹਾਰਾਜ ਦੇ ਗੁਣਾਂ ਦੇ ਨਾਲ ਬਾਣੀ ਦੇ ਨਾਲ ਜੁੜ ਕੇ ਆਪਣੇ ਭਵ ਸਾਗਰ ਦੇ ਵਿੱਚੋਂ, ਇਸ ਭਵ ਸਾਗਰ ਦੇ ਵਿੱਚੋਂ ਆਪਣਾ ਜੀਵਨ ਜਿਹੜਾ ਉਹ ਪਾਰ ਉਤਾਰਾ ਕਰਵਾ ਲੈਂਦੇ ਨੇ। ਤੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨੇ ਭਗਤ ਕਬੀਰ ਜੀ ਅਖੀਰਲੀਆਂ ਪੰਕਤੀਆਂ ਦੇ ਵਿੱਚ ਸਮਝਾਉਣਾ ਕਰਦੇ ਨੇ, ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੇ ਸ਼ਰਨਾਹੀ। ਤੇ ਕਬੀਰ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨੇ ਸਮਝਾਉਣਾ ਕਰਦੇ ਨੇ ਕਿ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਬਾਕੀ ਸਾਰੀ ਸ੍ਰਿਸ਼ਟੀ ਦੇ ਲੋਕਾਂ ਨੇ ਪ੍ਰਭੂ ਨੂੰ ਛੱਡ ਕੇ ਹੋਰ ਹੋਰ ਪਾਸੇ ਜਿਹੜੇ ਭਟਕਦੇ ਫਿਰਦੇ ਨੇ, ਉਹਨਾਂ ਨੇ ਫਿਰ ਇਸ ਭਵ ਸਾਗਰ ਦੇ ਵਿੱਚ ਹੀ ਜਿਹੜਾ ਆਪਣਾ ਜੀਵਨ ਜਿਹੜਾ ਉਹ ਬਤੀਤ ਕਰਵਾ ਲੈਣਾ ਭਟਕਣਾ ਦੇ ਵਿੱਚ। ਤੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਨਾਲ ਜੁੜੇ ਜਿਹੜੇ ਜੁੜੇ ਹੋਏ ਨੇ, ਭਟਕਦਾ ਭਟਕਣਾ ਦੇ ਵਿੱਚ ਨਹੀਂ ਫਸਣਾ ਕਰਦੇ, ਭਟਕਦੇ ਨਹੀਂ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜੇ ਰਹਿੰਦੇ ਨੇ। ਤੇ ਉਹ ਫਿਰ ਇੱਕ ਨਾ ਇੱਕ ਦਿਨ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਪ੍ਰੀਤ ਪਾ ਕੇ ਆਪਣੇ ਮਨ ਹਿਰਦੇ ਰੂਪ ਨੂੰ ਜਿਹੜਾ ਟਿਕਾਊ ਦੇ ਵਿੱਚ ਲੈ ਆਉਂਦੇ ਨੇ। ਭਟਕਣਾ ਤੋਂ ਜਿਹੜਾ ਦੂਰ ਹੋ ਜਾਂਦਾ ਹੈ ਮਨੁੱਖ, ਜੋ ਸੰਤਾਂ ਦੇ ਚਰਨੀ ਲੱਗ ਜਾਂਦਾ ਹੈ। ਤੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ ਅਸੀਂ ਵੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜੇ ਰਹੀਏ, ਤਾਂ ਕਿ ਜਿਹੜਾ ਸਾਡਾ ਵੀ ਜਿਹੜਾ ਇਸ ਸੰਸਾਰ ਦੇ ਵਿੱਚ ਆਇਆ ਹੋਇਆ ਜਿਹੜਾ ਉਹ ਸਫਲਾ ਹੋ ਸਕੇ। ਪੱਗ ਲੱਗ ਰਾਮ ਰਹੇ ਸ਼ਰਨਾਈ। ਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ ਸਾਨੂੰ ਵੀ ਆਪਣੇ ਸ਼ਰਨ ਦੀ ਜਿਹੜੀ ਉਹ ਪ੍ਰੀਤ ਬਖਸ਼ ਦੇਣ, ਤਾਂ ਕਿ ਜਿਹੜਾ ਸਾਡਾ ਵੀ ਇਸ ਸੰਸਾਰ ਦੇ ਵਿੱਚ ਆਇਆ ਹੋਇਆ ਜਿਹੜਾ ਸਫਲਾ ਹੋ ਸਕੇ। ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਪਾਵਨ ਜਾਪ ਨੇ ਕਿ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਪ੍ਰੀਤ ਪਾਉਣੀ ਕੀਤੀ ਹੈ, ਚਰਨਾਂ ਦੇ ਨਾਲ ਜੁੜਨਾ ਕੀਤਾ ਹੈ, ਤੇ ਭਾਈ ਗੁਰਦਾਸ ਜੀ ਵੀ ਕਿਰਪਾ ਕਰ ਰਹੇ ਨੇ। ਚਰਨ ਸ਼ਰਨ ਗੁਰ ਏਕ ਪੈਂਡਾ ਜਾਇ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਈ ਲੇਤ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਨਾ ਕਰੀਏ, ਕਦੇ ਵੀ ਜਿਹੜਾ ਉਹ ਭਟਕਣਾ ਦੇ ਵਿੱਚ ਨਾ ਫਸੇ ਰਹੀਏ। ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ ਜਿਤਨੀ ਸਵਾਸਾ ਪੂੰਜੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ੀ ਹੋਈ ਸਵਾਸਾ ਪੂੰਜੀ ਨੂੰ ਮਾਣਦੇ ਹੋਏ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਬਾਣੀ ਦੇ ਨਾਲ ਜੁੜੇ ਰਹੀਏ, ਤਾਂ ਕਿ ਜਿਹੜਾ ਸਾਡਾ ਵੀ ਇਸ ਸੰਸਾਰ ਦੇ ਵਿੱਚ ਆਇਆ ਉਹ ਸਫਲਾ ਹੋ ਸਕੇ, ਜਿਸ ਮਨੋਰਥ ਵਾਸਤੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਭੇਜਣਾ ਕੀਤਾ ਹੈ। ਤੇ ਪਾਤਸ਼ਾਹ ਮਹਾਰਾਜ ਜੀ ਬਾਣੀ ਦੇ ਅੰਦਰ ਵੀ ਮੋਹਰ ਲਗਾ ਕਰਕੇ ਮਨੁੱਖ ਨੂੰ ਸਮਝਾਉਣਾ ਕਰਦੇ ਨੇ, ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ, ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਓ। ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਸਾਨੂੰ ਭਟਕਣਾ ਦੇ ਵਿੱਚੋਂ ਬਾਹਰ ਕੱਢ ਕੇ ਆਪਣੇ ਚਰਨਾਂ ਦੇ ਨਾਲ ਜੋੜ ਰਹਿਣ। ਸ਼ਬਦ ਦੀ ਵਿਚਾਰ ਕਰਦੇ ਪਾਸੋਂ ਤਮਾਮ।